ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਤੋਂ ਨਹੀਂ, ਕੱਲ ਦੀ ਤਰ੍ਹਾਂ ਕੋਠੇ ਤੋਂ।
ਕੱਲ ਦੀ ਤਰ੍ਹਾਂ ਕੋਠੇ ਤੋਂ।
ਦੁਪਹਿਰੇ ਬਣਾਵਾਂਗੇ ਆਲੂ ਵਾਲੀ ਪਰੌਂਠੀ।
ਉਹਦਾ ਮੈਂ ਲੰਚ ਨਹੀਂ ਕਰਦੀ, ਦੋ ਕੁ ਦਿਨ ਹੋ ਗਏ, ਪਰ ਅੱਜ ਮੈਂ ਕਰੂੰਗੀ ਲੰਚ।
ਆਲੂ ਵਾਲੇ ਪਰੌਂਠੇ।
ਮਾਤਾ ਹੀ ਬਣਾਉਂਦੀ ਹੁੰਦੀ ਸਾਡੀ ਆਲੂ ਵਾਲੀਆਂ ਪਰੌਂਠੀਆਂ ਹੋਣ, ਮੂਲੀ ਵਾਲੀਆਂ। ਕਿਉਂ, ਤੈਨੂੰ ਕਿਉਂ ਨਹੀਂ ਆਉਂਦੀ ਪਰੌਂਠੀ ਬਣਾਉਣੀ? ਦੇਖੋ ਜੀ, ਝੂਠ ਬੋਲਦੀ ਇਹ। ਆਹ ਦੇਖੋ ਜੀ, ਆਹ ਸ਼ਕਲ ਦੇਖੋ ਜੀ। ਇਹਨਾਂ ਨੇ ਨਾ ਸਵੇਰੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਨਾ ਰਾਵਣ ਬਣਾ ਕੇ, ਸਾੜ ਕੇ ਤੇ ਉਹਦਾ ਬਲੌਗ ਪਾਉਣਾ ਸੀ ਆਪਣਾ।
ਤੇ ਨਿਆਣੇ ਮਾਰਦੇ ਪਏ ਬਾਜਾ ਕੋਠੇ ਤੇ। ਹਾਂਜੀ, ਨਹੀਂ ਤੂੰ ਹਰ ਵਾਰੀ ਸਾਡੀ ਸਾਰੀ ਟੇਪ ਖਰਾਬ ਕਰ ਦਿੰਦਾ ਆ। ਇੱਕ ਬਾਂਹ ਹਰੀ ਬਣਾਤੀ ਆ, ਇੱਕ ਬਾਂਹ ਤੂੰ ਵੀ ਬਣਾ। ਸਾਤੋਂ ਨਹੀਂ ਮਿਹਨਤ ਹੁੰਦੀ, ਕਰਨਾ ਕਰੋ, ਨਹੀਂ ਤਾਂ ਖਸਮਾਂ ਨੂੰ ਖਾਓ। ਗਾਂਧੀ ਨੇ ਕਲੈਬ, ਗਾਂਧੀ ਨਾਲ ਕਲੈਬ ਕਰਨੀ ਆ ਰਾਵਣ ਨੇ।
ਓਏ, ਮੋਰੇ ਨਹੀਂ ਖੜੇ ਹੋਣਾ ਮਾਮਾ, ਮੋਰੇ ਨਹੀਂ, ਸਾਈਡ ਤੇ ਖੜੇ ਹੋਵੋ ਸਾਰੇ।
ਹਾਂ ਹਾਂ
ਮੈਂ ਕਿ ਆਪਣੇ ਵਰਗੇ ਰਾਵਣ ਬਣਾਉਣਾ ਸੀ ਉਹਨੇ।
ਆਪ ਆਪਣੇ ਵਰਗੇ ਰਾਵਣ ਬਣਾਉਣਾ, ਸਹੀ ਗੱਲ ਆ। ਓਏ
ਓਏ, ਲਿਆਓ ਫਿਰ ਯਾਰ ਉਹ।
ਆ ਮੱਥਾ ਟੇਕ ਲਓ, ਮੱਥਾ ਟੇਕਦੇ ਹੁੰਦੇ ਰਾਵਣ ਨੂੰ। ਕੋਈ ਨਹੀਂ, ਲਾ ਦੇ ਅੱਗ ਜਿੱਦਾਂ ਹੈਗੀ, ਦੇਖੀ ਜਾਊ। ਨਹੀਂ, ਉਹ ਅਖਬਾਰਾਂ ਹੀ ਪਾਈਆਂ ਵਿੱਚ ਕਹਿੰਦਾ, ਹੁਣ ਉੱਪਰ ਲਾ ਦੇ।
ਉੱਪਰ ਲਾ ਦੇ।
ਹੋ ਗਿਆ ਜੀ ਰਾਵਣ ਦਾ ਸਾਰਾ ਕੰਮ ਖਤਮ ਜੀ। ਤੇ ਬਣੇ ਰਹੋ ਬਲੌਗ ਨਾਲ, ਤੇ ਬਣੇ ਰਹੋ ਬਲੌਗ ਨਾਲ। ਕਿਉਂ ਹੁਣ ਬਲੌਗ the and ਕਰੋ ਇੱਕ ਨਵੇਂ ਬਲੌਗ 'ਚ।
ਕਰਦੇ ਆ, ਚਲੋ ਜੀ, ਮਿਲਦੇ ਆ ਕੱਲ ਫਿਰ।
ਲਓ ਜੀ, ਇੱਧਰ ਟਾਈਮ ਦੇਖ ਸਕਦੇ ਆ, ਹੋ ਗਿਆ ਸਾਢੇ ਗਿਆਰਾਂ ਤੇ ਅੱਜ ਆਪਾਂ ਫੇਰ ਵਲੌਗ ਸ਼ੁਰੂ ਕਰਨ ਲੱਗੇ ਆ ਕੋਠੇ ਤੋਂ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDRA VLOGS ਤੇ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਤੋਂ ਨਹੀਂ, ਕੱਲ ਦੀ ਤਰ੍ਹਾਂ ਕੋਠੇ ਤੋਂ।
ਕੱਲ ਦੀ ਤਰ੍ਹਾਂ ਕੋਠੇ ਤੋਂ। ਨਾਸ਼ਤਾ ਨੁਸ਼ਤਾ ਅਸੀਂ ਕਰ ਲਿਆ ਆ।
ਨਾਸ਼ਤਾ ਹਮੇਸ਼ਾ ਤੁਹਾਨੂੰ ਸਵੇਰ ਨੂੰ ਦਿਖਾਈਦਾ ਨਾਸ਼ਤਾ। ਹੁਣ ਨਾਸ਼ਤਾ ਹੋ ਗਿਆ, ਸਵੇਰ ਦਾ ਸਾਰਾ ਕੰਮ ਕੰਪਲੀਟ ਹੋ ਗਿਆ, ਸਫਾਈਆਂ ਕਰ ਲਈਆਂ, ਕੱਪੜੇ ਧੋ ਲਏ, ਨਹਾ ਲਏ, ਟੋਟਲੀ ਸਾਰੇ ਸਾਡੇ ਕੰਮ ਹੋ ਗਏ।
ਹੂੰ।
ਹੁਣ ਦੁਪਹਿਰ ਦੀ ਰੋਟੀ ਦੀ ਤਿਆਰੀ ਆ ਤੇ ਹੁਣ ਦੁਪਹਿਰੇ ਬਣਾਵਾਂਗੇ ਆਲੂ ਵਾਲੀਆਂ ਪਰੌਂਠੀਆਂ। ਪਹਿਲਾਂ ਸਭ ਤੋਂ ਪਾਈਏ ਕੱਪੜੇ ਸੁੱਕਣੇ। ਕਹਿੰਦੀ ਓ ਇਹਨੂੰ ਬਹੁਤ ਇਹ ਬਹੁਤ ਸ਼ੌਕੀਨ ਆ ਰੂਬਲ। ਠੀਕ ਆ, ਦੁਪਹਿਰੇ ਬਣਾਵਾਂਗੇ ਆਲੂ ਵਾਲੀ ਪਰੌਂਠੀ।
ਮੈਨ ਉਹਦਾ ਮੈਂ ਲੰਚ ਨਹੀਂ ਕਰਦੀ, ਦੋ ਕੁ ਦਿਨ ਹੋ ਗਏ, ਪਰ ਅੱਜ ਮੈਂ ਕਰੂੰਗੀ ਲੰਚ।
ਤੇ ਸਾਡੇ ਇੱਥੇ ਦੁਸਹਿਰਾ ਲੱਗਣਾ ਆ ਕੱਲ ਨੂੰ। ਅੱਜ ਇਹਨਾਂ ਨੇ ਸ਼ਾਮ ਤੱਕ ਸਾਰੇ ਪੁਤਲੇ ਪਤਲੇ ਖੜੇ ਕਰ ਦੇਣੇ ਆ।
ਆਹੋ, ਦੁਸਹਿਰੇ ਵਾਲਾ ਵਲੌਗ ਵੀ ਬਣਾਂਗੇ।
ਜਾਵਾਂਗੇ ਸ਼ਾਮੀ ਗੇੜੀ ਲਾਉਣ ਵਾਲੇ, ਪੱਲੂ ਨੂੰ ਦਿਖਾ ਕੇ ਲਾਵਾਂਗੇ। ਪੱਲੂ ਗਈ ਅੱਜ ਸਕੂਲ, ਦੋ ਦਿਨ ਤੋਂ ਵਿਚਾਰੀ ਠੀਕ ਨਹੀਂ ਸੀ ਕੁਛ ਸਿਹਤ ਉਹਦੀ, ਹੁਣ ਠੀਕ ਆ ਕੁਛ, ਅੱਜ ਸਕੂਲ ਗਈ ਆ।
ਹਾਂ।
ਸ਼ਾਇਦ ਅੱਜ ਉਹਨਾਂ ਸਕੂਲੇ ਕੰਜਕਾਂ ਦਾ ਸ਼ਾਇਦ ਕਰਦੇ, ਲੰਗਰ ਲਾਉਂਦੇ ਹੁੰਦੇ ਨੇ ਕੁਛ ਏਦਾਂ ਪ੍ਰੋਗਰਾਮ ਆ ਇਹਨਾਂ ਦੇ ਸਕੂਲ, ਬਾਕੀ ਆਇਆ ਤੇ ਪਤਾ ਲੱਗੂਗਾ।
ਹੂੰ। ਇਹਨਾਂ ਨੂੰ ਦਿੰਦੇ ਹੁੰਦੇ ਆ ਕੰਜਕਾਂ।
ਆਹੋ, ਤੇ ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਤੇ
ਤੇ ਇੱਧਰ ਨਸ਼ੇੜੀ ਪਾਂਡੇ ਆ ਰੋਲਾ, ਠੀਕ ਆ, ਇਹਨਾਂ ਤੋਂ ਤਾਂ ਹੀ ਕੰਜਰ ਕਰਦੇ, ਇਹਨਾਂ ਨੂੰ ਕਰੋ ਇਗਨੋਰ ਤੇ ਆਪਾਂ ਕਰਦੇ ਆ ਆਪਣਾ ਕੰਮ ਕੰਟੀਨਿਊ ਤੇ ਮਿਲਦੇ ਆ ਤੁਹਾਨੂੰ ਫੇਰ ਦੁਬਾਰਾ ਥੱਲੇ ਜਾ ਕੇ ਕੋਠੇ ਤੋਂ।
ਹੋਰ ਇਹਨਾਂ ਨੂੰ ਕਰੋ ਇਗਨੋਰ। ਹਾਂ, ਹੋਰ ਕੀ। ਚਲੋ ਲਓ ਜੀ, ਇੱਧਰ ਟਾਈਮ ਹੋ ਗਿਆ ਦੁਪਹਿਰ ਦਾ ਡੇਢ ਵਜ ਚੱਲਾ ਆ ਤੇ ਇੱਧਰ ਹਾਂਜੀ
ਆਲੂ ਉਬਾਲ ਲਵਾਂ।
ਠੀਕ ਆ,
ਆਲੂ ਵਾਲੇ ਪਰੌਂਠੇ, ਇਹ ਪਰੌਂਠਿਆਂ ਵਾਲੇ ਆ ਨਾ ਆਲੂ, ਇਹ ਹੈਗੇ ਆ ਜਿਹੜੇ ਨਾ ਆਲੂ, ਇਹਨਾਂ ਦੇ ਪਰੌਂਠੇ ਬਹੁਤ ਸੋਹਣੇ ਬਣਦੇ ਆ, ਪਹਾੜੀ ਆਲੂ ਆ।
ਆਲੂ ਵਾਲੇ ਪਰੌਂਠੇ। ਠੀਕ ਹੈ ਠੀਕ ਹੈ ਠੀਕ ਹੈ। ਤੇ ਕੁੱਕਰ ਵੀ ਦੇਵਾਂ?
ਇਹ ਬਣੇ ਰੱਖ ਦੇਵਾਂ।
ਹਾਂ,
ਮੈਂ ਲੱਗੀ ਸੀ ਕੰਮ ਥੋੜਾ ਜਿਹਾ ਆਪਣਾ, ਹੋਰ ਸੂਟ ਦੇਣਾ ਹੈ।
ਸਿਲਾਈ ਦਾ। ਹਾਂਜੀ, ਅੱਜ ਦੇਣਾ ਆ।
ਸੂਟ ਹੋਰ ਕੀ, ਪਹਿਲਾਂ ਤਾਂ ਆਹ ਜਿਹੜੇ ਦੋ ਤਾਂ ਦਈਏ, ਉਹਨਾਂ ਦੇ ਫੰਕਸ਼ਨ ਆ ਕੱਲ ਨੂੰ।
ਹੂੰ,
ਸੀ ਹੋ ਗਏ ਆ ਬਸ, ਇੱਕ ਤਾਂ ਪੀਲਾ ਕਰਤਾ ਸੀ, ਇੱਕ ਅਲਟਰ ਕਰਤਾ ਆ, ਬਸ ਕੁੜਤਾ ਆ।
ਹੋਰ
ਤੇ ਹੁਣ ਮੈਂ ਉਹ ਕਰ ਦਵਾਂ, ਮੈਂ ਕਿਹਾ ਰੱਖ ਦਵਾਂ, ਆਲੂ ਉਬਲ ਜੂਗੇ।
ਹੂੰ, ਹੋਰ ਕੀ। ਪੱਲੂ ਨੇ ਅੱਜ ਲੇਟ ਆਣਾ ਆ।
ਤੇ ਪੱਲੂ ਨੇ ਦੋ ਢਾਈ ਵਜੇ, ਨਹੀਂ ਅੱਜ ਦੋ ਚਾਲੀ ਤੇ ਛੁੱਟੀ ਹੋਣੀ ਹੈ।
ਦੋ ਢਾਈ ਵਜੇ ਅੱਜ, ਦੋ ਚਾਲੀ ਤੇ। ਠੀਕ ਹੈ,
ਅੱਜ ਦੋ ਚਾਲੀ ਤੇ ਛੁੱਟੀ ਹੋਣੀ ਆ ਉਹਨੂੰ। ਸਕੂਲ ਦਾ ਟਾਈਮ ਚੇਂਜ ਹੋ ਗਿਆ ਨਾ, ਅੱਗੇ ਅੱਠ ਵਜੇ ਸਕੂਲ ਲੱਗਦਾ ਸੀਗਾ, ਹੁਣ ਸਾਢੇ ਅੱਠ ਲੱਗਦਾ ਆ। ਤੇ ਅੱਗੇ ਛੁੱਟੀ ਢਾਈ ਵਜੇ ਹੁੰਦੀ ਸੀਗੀ, ਹੁਣ ਦੋ ਚਾਲੀ ਤੇ।
ਉਹੀ ਫਿਰ। ਅੱਗੇ ਕਿੰਨੇ ਵਜੇ ਦੀ? ਦੋ ਵੀਹ ਤੇ।
ਦੋ ਅੱਗੇ ਢਾਈ ਵਜੇ ਹੁੰਦੀ ਸੀ ਛੁੱਟੀ, ਹੁਣ ਦੋ ਚਾਲੀ ਤੇ ਹੋਣ ਲੱਗ ਪਈ ਆ।
ਹੂੰ, ਹੁਣ ਸਾਰਾ ਸਿਆਲ ਦੀ ਰਹਿਣਾ ਟਾਈਮ ਹੈ ਨਾ।
ਨਹੀਂ, ਟਾਈਮ ਸਿਆਲਾਂ ਨੂੰ ਬਦਲ ਦੇਣਾ, ਦੁਸਹਿਰੇ ਲਾ ਕੇ ਬਦਲਦੇ ਹੁੰਦੇ ਟਾਈਮ।
ਠੀਕ ਹੈ ਠੀਕ ਹੈ, ਚਲੋ।
ਚਲੋ ਜੀ, ਰੱਖ ਦਈਏ ਆਲੂ ਉਬਲਣੇ, ਬਣਾਉਂਦੇ ਆ ਫਿਰ ਪਰੌਂਠੀਆਂ ਪਰੌਂਠੀਆਂ।
ਹੋਰ
ਰੱਖ ਦੇ ਦੋ ਸੀਟੀਆਂ ਲੱਗ ਗਈਆਂ,
ਹੋਰ ਕੀ, ਚਲੋ ਆ ਜਾਓ। ਕਿੰਨੀਆਂ ਕੁ ਸੀਟੀਆਂ ਲਵਾਉਣੀਆਂ ਇਹਨੂੰ?
ਦੋ ਲਵਾ ਕੇ ਬੰਦ ਕਰ ਦਾਂਗੇ।
ਠੀਕ ਹੈ ਠੀਕ ਹੈ, ਚਲੋ ਆ ਜਾਓ। ਇੱਧਰ ਮਾਸੀ ਨੇ ਡਾਈ ਹੋਈ ਆ ਮਸ਼ੀਨ। ਚਲੋ।
ਲਓ ਜੀ, ਇੱਧਰ ਟਾਈਮ ਹੋ ਗਿਆ ਜੀ ਸਵਾ ਤਿੰਨ ਤੇ ਪਲਕ ਨੂੰ ਲੈ ਕੇ ਆ ਗਏ ਆ ਤੇ ਇੱਧਰ ਹੋ ਰਹੀ ਸੀ ਸਿਲਾਈ। ਤੇ ਲਓ ਜੀ, ਇੱਧਰ ਰੋਟੀ ਵੀ ਸਾਡੀ ਆ ਗਈ ਆ। ਤੇ ਕੀ ਬਣਾ ਰਹੇ ਆ ਜੀ?
ਆਲੂ ਵਾਲੇ ਪਰੌਂਠੇ
ਆਲੂ ਵਾਲੀਆਂ ਪਰੌਂਠੀਆਂ। ਲਓ ਜੀ, ਤੁਹਾਨੂੰ ਦਿਖਾਉਂਦੇ ਆ ਜੀ, ਮਾਤਾ ਹੀ ਬਣਾਉਂਦੀ ਹੁੰਦੀ ਸਾਡੀ ਆਲੂ ਵਾਲੀਆਂ ਪਰੌਂਠੀਆਂ ਹੋਣ, ਮੂਲੀ ਵਾਲੀਆਂ।
ਪਕਾਣੀ ਨਹੀਂ ਨਾ।
ਅੱਛਾ, ਤੈਨੂੰ ਪਕਾਉਣੀ ਨਹੀਂ ਆਉਂਦੀ? ਲਓ ਜੀ ਇੱਧਰ ਤੇ ਇਹ ਪਲਕ ਵਾਸਤੇ ਗਰਮ ਹੋ ਰਹੀ, ਉਹਨੇ ਖਾਣੀ ਨਹੀਂ ਪਰੌਂਠੀ।
ਹਾਂਜੀ। ਹੂੰ,
ਚਲੋ ਠੀਕ ਹੈ ਜੀ।
ਮੈਨੂੰ ਪਰੌਂਠੀ ਆਉਂਦੀ ਨਹੀਂ ਬਣਾਉਣੀ, ਮੈਂ ਕਦੀ ਪਕਾਈ ਨਹੀਂ ਅਜੇ ਤੱਕ।
ਕਿਉਂ, ਤੈਨੂੰ ਕਿਉਂ ਨਹੀਂ ਆਉਂਦੀ ਪਰੌਂਠੀ ਬਣਾਉਣੀ? ਅ- ਅੱਛਾ, ਦੇਖੋ ਜੀ, ਝੂਠ ਬੋਲਦੀ ਇਹ।
ਇਹ ਗੱਲ ਤਾਂ ਕਰਕੇ ਮੈਂ ਮੰਮੀ ਨੂੰ ਮੰਮੀ ਤੋਂ ਬਹੁਤ ਸੋਹਣੇ ਬਣਾ ਦਿੰਦੀ।
ਲਓ ਜੀ, ਇੱਧਰ ਪੱਲੂ ਵੀ ਆ ਗਈ ਹੈ ਸਕੂਲ ਤੋਂ। ਤੂੰ ਨਹੀਂ ਖਾਣੀਆਂ ਪਰੌਂਠੀਆਂ ਆਲੂ ਵਾਲੀਆਂ? ਕਿਉਂ? ਚਲੋ ਤੇ ਲਓ ਜੀ, ਫੜਦੇ ਹਾਂ। ਹਾਂ,
ਮੈਂ ਕਹਿਣਾ ਮਾਂ ਦੀਆਂ ਪੱਕੀਆਂ ਖਾ।
ਮਾਂ ਦੀਆਂ ਪੱਕੀਆਂ ਹੀ ਖਾਂਦੇ ਆ ਸਾਰੇ। ਤੂੰ ਵੀ ਮਾਂ ਦੀਆਂ ਖਾਂਦੀ, ਮੈਂ ਵੀ ਮਾਂ ਦੀਆਂ ਪੱਕੀਆਂ ਖਾਂਦਾ।
ਹਾਂ, ਕਹਿੰਦੇ ਮਾਂ ਦੀਆਂ ਖਾਂਦਾ ਹੈ ਪੱਕੀਆਂ।
ਨਹੀਂ, ਮੈਂ ਕਿਹਾ ਮੈਂ ਵੀ ਮਾਂ ਦੀਆਂ ਪੱਕੀਆਂ ਖਾਂਦਾ, ਤੂੰ ਵੀ ਮਾਂ ਦੀਆਂ ਪੱਕੀਆਂ ਖਾਂਦੀ ਆ। ਪਰੌਂਠੀਆਂ ਦੀ ਗੱਲ ਕਰਦੇ ਆ, ਆਲੂ ਵਾਲੀਆਂ। ਲਓ ਜੀ, ਇੱਧਰ ਦੇਖੋ ਜੀ, ਆਹ ਸ਼ਕਲ ਸ਼ਕਲ ਦਿਖਾਈ ਯਾਰ ਆਪਣੀ ਓਏ, ਸ਼ਕਲ ਦਿਖਾਈ ਆਪਣੀ ਕਰੀ।
ਮਾਸੜੀ
ਆਹ ਦੇਖੋ ਜੀ, ਆਹ ਸ਼ਕਲ ਦੇਖੋ ਜੀ, ਇਹਨਾਂ ਨੇ ਨਾ ਸਵੇਰੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਨਾ ਰਾਵਣ ਬਣਾ ਕੇ ਸਾੜ ਕੇ ਤੇ ਉਹਦਾ ਬਲੌਗ ਪਾਉਣਾ ਸੀ ਆਪਣਾ, ਤੇ ਹਜੇ ਤੱਕ ਉੱਠ ਕੇ ਹੁਣ ਆਇਆ ਆ ਤਿੰਨ ਵਜੇ।
ਰਾਵਣ ਬਣਾ ਦੇਖਿਓ ਆਪਾਂ ਹੁਣੇ ਹੀ ਆ ਗਏ। ਪੰਗੇ ਲੈ ਆ। ਹੁੰਦੀ ਆ, ਹੁੰਦੀ ਆ ਪ੍ਰਿੰਸ।
ਤੇ ਸ਼ਕਲ ਦੇਖੀ ਹੈ ਇਹਦੀ ਕਿੱਦਾਂ ਦੀ ਹੈ ਜੀ?
ਹੋ ਗਈ, ਹੋ ਗਈ।
ਹੁਣ ਦੇਖੋ ਗੱਲ ਨਹੀਂ ਸੁਣਦਾ ਚੱਜ ਨਾਲ।
ਉਹ ਲੱਗੋ ਕਿ ਤਿੰਨ ਚਾਰ ਘੰਟੇ ਤੱਕ ਹੁੰਦੀ ਆ।
ਮੈਂ ਕਿਹਾ ਹੁਣ ਚੱਜ ਨਾਲ ਗੱਲ ਨਹੀਂ ਸੁਣਦਾ। ਮੈਂ ਕਿਹਾ ਸ਼ਕਲ ਦੇਖੋ ਇਹ ਸਵੇਰੇ ਸਵੇਰੇ ਉੱਠਣਾ।
ਮੁੰਡੇ ਦਾ ਫੋਨ ਆਇਆ, ਉਹ ਮੁੰਡੇ ਦਾ ਫੋਨ ਆਇਆ ਭਰਾਵਾ, ਗੱਲ ਕਰ ਰਿਹਾ ਮੁੰਡੇ ਨਾਲ।
ਇਹ ਜਦੋਂ ਅਸੀਂ ਗੱਲ ਕਰਦੇ ਨਾ, ਸਾਡੀ ਗੱਲ ਸਾਡੀ ਗੱਲ ਕਦੀ ਨਹੀਂ ਸੁਣਦਾ।
ਇੱਕ ਮਿੰਟ ਰੁਕ ਜਾ, ਮੁੰਡੇ ਦਾ ਫੋਨ ਆਇਆ ਵਾ।
ਆ ਮੁੰਡੇ ਦਾ ਫੋਨ ਆਇਆ ਆ।
ਹੈਲੋ ਭਾਈ, ਇੱਕ ਮਿੰਟ ਬਾਅਦ
ਇਹ ਬਹਾਨੇ ਇਹ ਬਹਾਨੇ ਹੀ ਹੁੰਦੇ ਸਾਰੇ, ਇਹ ਮੁੰਡੇ ਦਾ ਫੋਨ ਆਇਆ ਆ।
ਮੈਂ ਗਾਲਾਂ ਪਾਉਂਦਾ ਪਹਿਲਾਂ, ਇੱਕ ਮਿੰਟ ਰੁਕ।
ਤੇ ਲਓ ਜੀ, ਇੱਧਰ ਹੁਣ ਖਾਂਦੇ ਆ ਜੀ ਆਪਾਂ ਆਲੂ ਵਾਲੀਆਂ ਪਰੌਂਠੀਆਂ ਤੇ ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਕਲੈਪ ਚੱਕ ਲਈ ਹੁਣ ਮੇਰੇ। ਓਕੇ।
ਹਾਂਜੀ, ਦੇਖ ਸਕਦੇ ਆ ਜੀ, ਇੱਧਰ ਸਾਢੇ ਛੇ ਹੋ ਗਏ ਆ ਤੇ ਇੱਧਰ ਖਲਾਰਾ ਮੇਰਾ ਇੱਧਰ, ਮੈਂ ਹਾਲੇ ਕੋਈ ਦਾਲ ਸਬਜ਼ੀ ਦੇਖਣੀ ਆ। ਇੱਧਰ ਮੈਂ ਕਰਦੀ ਪਈ ਆਪਣੇ ਸੂਟ ਤਿਆਰ ਤੇ ਕੱਪੜਿਆਂ ਦੀਆਂ ਵੀ ਲਾਣੀਆਂ ਤੈਹਾਂ, ਤੇ ਨਿਆਣੇ ਮਾਰਦੇ ਪਏ ਬਾਜਾਂ ਕੋਠੇ ਤੇ, ਮੋਟਰ ਲਾਈ ਹੋਈ ਆ ਤੇ ਦੇਖਦੀ ਆ ਜਾ ਕੇ ਇਹਨਾਂ ਨੇ ਕੀ ਰੋਲਾ ਪਾਇਆ ਆ। ਕੀ ਤੁਸੀਂ ਰੋਲਾ ਪਾਇਆ ਪਿਆ ਆ?
ਰਾਵਣ ਬਣਾ ਕੇ ਹਟਿਆ ਆ।
ਹਾਏ ਰੱਬਾ ਮੇਰਿਆ,
ਕਲਾਕਾਰੀ ਆ ਨਾ ਫਿਰ।
ਹਾਏ ਹਾਏ, ਕੀ ਕੀਤਾ? ਹਾਂਜੀ,
ਪੰਜਾ ਚੈੱਕ ਕਰੋ ਨਾ ਤੁਸੀਂ, ਬੂਟ ਵੀ ਬਣਾਇਆ ਸੀ।
ਨਹੀਂ ਤੂੰ ਹਰ ਵਾਰੀ ਸਾਡੀ ਸਾਰੀ ਟੇਪ ਖਰਾਬ ਕਰ ਦਿੰਦਾ ਆ।
ਇਹ ਕੀ ਹੋਇਆ? ਟੇਪਾਂ ਵੇਚ ਦੀਆਂ ਟੇਪਾਂ ਕਿਹੜਾ ਦੁਨੀਆ ਤੇ ਮੁੱਕ ਗਈਆਂ।
ਫੇਰ ਕੀ ਦਾ ਹੋਇਆ ਬੱਚਾ? ਤੇ ਲੈ ਕੇ ਆਈ ਫੇਰ ਟੇਪ, ਜਦ ਮੋਇਆ ਸਾਨੂੰ ਲੋੜ ਪੈਂਦੀ ਹੈ ਕਿਤੇ ਰਾਤ ਬਰਾਤੇ ਕਿਸੇ।
ਤੂੰ ਮੰਮਾ ਇਹਨੂੰ ਅਖਬਾਰ ਉਹਦੇ ਲਪੇਟ ਦਾ ਪਿਆ ਵੇਟ ਕਰ ਰਹੇ ਨਾ।
ਤੇ ਪਾਨ ਕੱਢਣਾ ਉੱਥੇ ਦੰਦ ਜ਼ਿਆਦਾ ਲੱਗਣ ਡਿਆ ਹੈ।
ਲਓ ਜੀ ਇੱਧਰ ਦੇ। ਹਾਂ, ਕੀ ਦਿਖਾਣਾ ਸੀਗਾ ਮੈਨੂੰ?
ਓਏ ਉਹ ਲੱਗਣੀ ਆ ਆਹੀ ਆ, ਹੋਰ ਮੈਂ ਕੀ
ਪਰਾਂ ਹੋਵੇ।
ਦੂਜੇ ਪਾਸੇ ਵੀ ਕੱਪੜੇ ਖਰਾਬ ਹੋ।
ਮੂੰਹ ਕਾਹਦਾ ਨਹੀਂ ਗੋਲ ਕੀਤਾ? ਸੱਚ ਆਹ ਲਾਉਣੇ ਆ।
ਸੁਰੇਸ਼
ਆ ਚੱਕ ਕੇ ਦਿਖਾ।
ਉਹ ਫੈਵੀਕੋਲ ਕਿੱਥੇ ਰੱਖੀ?
ਲਓ ਜੀ ਇੱਧਰ ਇਹ ਟਿਕ ਜਾਊਗੇ ਇਹਦੇ ਮੂੰਹ ਹੈ।
ਟਿਕੂਗੇ ਸਾਰਾ ਖੜੇ ਟੇਪ ਟੇਪ ਕਰ
ਇੱਕ ਬਾਂਹ ਹਰੀ ਬਣਾਤੀ ਆ, ਇੱਕ ਬਾਂਹ ਤੂੰ ਵੀ ਬਣਾ।
ਕਰਦਾ ਪਿਆ ਯਾਰ ਸਿਸਟਮ ਭਰਾਵਾ
ਹਾਂ, ਕਿਰਪਾਨ ਕਿਰਪਾਨ ਬਣਾਉਣ ਲੱਗਾ।
ਰਾਵਣ ਵੀ ਰਾਵਣ ਨੇ ਲੱਕ ਚੈੱਕ ਕਰੋ, ਆਪਣੇ ਵਰਗੇ ਬਣਾਇਆ ਆ।
ਉਹ ਇੱਕ
ਹਾਂਜੀ, ਓਕੇ।
ਰਾਵਣ ਰਾਵਣ ਹੂੰ ਮੈਂ।
ਕਾਪੀਰਾਈਟ ਆਇਆ ਹੁਣ।
ਭਰਾਵਾ ਚੱਕਣਾ ਕਿੱਦਾਂ ਹੈ?
ਮੇਰਾ ਕਿਹੜਾ ਕਾਪੀਰਾਈਟ ਆਣਾ ਹੈ, ਮੈਂ ਕਿਹੜਾ ਸਿੰਗਰ। ਲਓ ਜੀ, ਦੇਖ ਸਕਦੇ ਆ ਤੁਸੀਂ ਇਹ ਕਰਦੇ ਕੀ ਆ।
ਕਲਾਕਾਰੀ।
ਕਲਾਕਾਰੀ ਦਾ ਚੱਕਿਆ ਹੋਇਆ।
ਬਾਹਰੋਂ ਪੰਜ ਸੌ ਰੁਪਏ ਰਾਵਣ ਕਹਿੰਦੇ ਤਾਂ ਹਜ਼ਾਰ ਰੁਪਏ ਉੱਪਰ ਲਾਤਾ ਸੀ ਇਹਦੇ।
ਅੱਧੀ ਸਾੜ ਦੇਣਾ ਮਿੰਟਾਂ 'ਚ, ਮਿੰਟਾਂ 'ਚ ਸਾੜ ਦੇਣਾ।
ਹੂੰ ਖਿੱਲੀ ਜਾਂਦਾ ਬਾਹਰੋਂ।
ਬਾਹਰੋਂ ਨਹੀਂ ਨਾ ਲਿਆਉਣਾ, ਆਪ ਬਣਾਉਣਾ ਆ।
ਹਾਂ,
ਬਾਹਰੋਂ ਲਿਆ ਕੇ ਕੀ ਫਾਇਦਾ?
ਹਨੇਰਾ ਹੋ ਗਿਆ ਬਾਹਰ।
ਮਿਹਨਤ ਕਰਨੀ ਹੁਣੇ ਦੱਸ ਦਿਓ।
ਲਓ ਜੀ, ਇੱਕ ਇਹਦਾ ਪਲੂ ਪਰੇ ਹੋ ਹੈ।
ਕਹਿੰਦਾ ਐ ਮੰਮੀ ਰੂਬਲ ਕਹਿੰਦੀ ਪਲਾਸਟਿਕ ਕਿਹੜਾ ਲਾਉਣਾ ਹੈ ਇਲੈਕਟ੍ਰੀਸ਼ੀਅਨ ਵਾਲੇ ਮੁੰਡਿਆਂ ਨੇ, ਤਾਂ ਕਰਕੇ ਕਰ ਲਓ
ਯਾਨੀ ਹੋਰ ਗੱਲ ਸੁਣ ਲਓ।
ਜੇ ਹੁਣੇ ਕੋਈ ਮੇਰਾ ਪ੍ਰੋਜੈਕਟ
ਲਓ ਜੀ, ਇੱਕ ਇੱਧਰ ਬਣਾ ਲਈ ਆ ਬਲੌਗ।
ਤੇ ਹਨਾ ਮੇਰਾ ਆਈਲਾਈਨਰ ਪਿਆ ਸੀਗਾ ਅੰਦਰ, ਮੈਂ ਦੇਖਿਆ, ਮੈਂ ਕਿਹਾ ਇਹ ਕਿਹਨੇ ਕੱਢ ਕੇ ਰੱਖਿਆ?
ਹਾਂ,
ਜਦ ਮੈਂ ਬਾਹਰ ਪੁੱਛਣਾ, ਮੈਂ ਕਿਹਾ ਇਹਨਾਂ ਕੀ ਕੀਤਾ? ਕਹਿੰਦਾ ਦੀਦੀ ਡਰਾਇੰਗ।
ਉਹ ਭਰਾਵਾ ਮੇਰੀ ਗੱਲ ਸੁਣੋ ਦੋਵੇਂ ਜਣੇ, ਮੇਰੀ ਗੱਲ ਸੁਣੋ
ਕਹਿੰਦਾ ਉਹਦਾ ਸਰਕਲ ਮਾਰਿਆ ਸੀ ਕੱਟਣ ਲਈ, ਕਹਿੰਦਾ ਮੈਨੂੰ ਕਿਹਾ ਸਕੈਚ ਪਿਆ ਆ।
ਹਾਂ,
ਭਰਾਵਾ, ਇੱਕ ਬੰਦ ਕਰ ਦੋ, ਇੱਕ ਨੂੰ ਕਲਿੱਪ ਸ਼ੇਅਰ ਮਾਰ ਲਓ, ਦੋ ਦੋ ਕਿਉਂ ਬਣਾਈ ਜਾਂਦੀ ਆ?
ਅਸੀਂ ਕਿਉਂ ਲਈਏ ਕਲਿੱਪ? ਅਸੀਂ ਆਪਣੀ ਬਣਾਵਾਂਗੇ।
ਆਹੋ,
ਫੇਰ ਤੈਨੂੰ ਨਹੀਂ, ਪਹਿਲਾਂ ਤੈਨੂੰ ਦੋ ਦੋ ਘੰਟੇ ਕਹੀ ਜਾਣਾ ਆ ਸਾਨੂੰ ਕਲਿੱਪ ਦੇ ਦੇ, ਤੇ ਤੂੰ ਡਰਾਮੇ ਕਰੀ ਜਾਣੇ, ਕਰ ਦਿੰਨਾ ਕਰ ਦਿੰਨਾ। ਅਸੀਂ ਤਾਂ ਸਵੇਰ ਨੂੰ ਬਲੌਗ ਪਾਣਾ ਹੁੰਦਾ ਆ।
ਇਹਨੇ ਚਾਰ ਕਲਿੱਪਾਂ ਰਾਵਣ ਤੇ ਲਾਉਣੀਆਂ ਹਜੇ।
ਪਤਾ ਕੀ ਆ, ਇਹ ਪਤਾ ਇਹਦੀ ਆਦਤ ਆ, ਇਹਨੂੰ ਕਹੀ ਜਾਵੋ ਨਾ ਸਾਨੂੰ ਕਲਿੱਪ ਸੈਂਡ ਕਰ ਦੇ, ਇਹ ਨਖਰੇ ਬਹੁਤ ਕਰਦਾ ਆ।
ਉਹ ਨਹੀਂ ਮਾਮਾ ਜਲਦੀ ਮਜ਼ਾ ਨਹੀਂ ਬਣਾਓ, ਕੋਈ ਨਾ ਕੋਈ ਨਾ।
ਤੈਨੂੰ ਪਤਾ ਸਾਡੇ ਕੋਲ ਮਿਹਨਤਾਂ ਨਹੀਂ ਹੁੰਦੀਆਂ। ਮੇਰੀ ਤੇ ਮੇਰੀ ਤੇ ਤੇਰੇ ਅੰਕਲ ਦੀ ਆਦਤ ਆ, ਸਾਤੋਂ ਨਹੀਂ ਮਿਹਨਤ ਹੁੰਦੀ, ਕਰਨਾ ਕਰੋ ਨਹੀਂ ਤਾਂ ਖਸਮਾਂ ਨੂੰ ਖਾਓ ਖੜੇ ਹੋ ਕੇ, ਬਸ ਗੱਲ ਖਤਮ। ਲਓ ਜੀ ਇੱਧਰ, ਹਾਂਜੀ ਕਿੱਦਾਂ ਬੱਲੂ, ਕਿੱਦਾਂ ਫੇਰ ਸਵੇਰੇ ਛੁੱਟੀ ਸ਼ਦਹਿਰੇ ਦੀ?
ਵੱਡੇ ਆ ਕੱਲ ਵੱਡੇ ਆ ਗਾਂਧੀ ਦਾ।
ਆ ਮੇਰਾ ਮੁੰਡਾ, ਆ ਮੇਰਾ ਮੁੰਡਾ ਕਿਸਕਾ ਹੈ? ਕੱਲ ਕਲੈਬ ਕਰਨੀ ਆ ਗਾਂਧੀ ਦਾ ਤੇ ਹੈ
ਮੈਂ ਤਾਂ ਕਿਹਾ ਸੀ ਨਾਲ ਇੱਕ ਗਾਂਧੀ ਵੀ ਬਣਾ ਕੇ ਸਾੜ ਦੇਣੀ ਆ। ਮੈਂ ਤਾਂ ਕਿਹਾ ਸੀ ਨਾਲ ਮੈਂ ਗਾਂਧੀ ਵੀ ਬਣਾ ਦੇ।
ਹੈ ਬੱਲੀ, ਕਿੱਦਾਂ ਫਿਰ ਕੱਲ ਨੂੰ ਕਲੈਬ ਕਰਨੀ ਆ ਕਿ ਗਾਂਧੀ ਨਾਲ ਕਲੈਬ, ਰਾਵਣ ਨਹੀਂ? ਲਓ ਜੀ, ਇਹਨਾਂ ਨੇ ਨਵਾਂ ਕੱਢਿਆ ਟ੍ਰੈਂਡ, ਕਹਿੰਦੇ ਕਿ ਨਾ ਗਾਂਧੀ ਨੇ ਕਲੈਬ, ਗਾਂਧੀ ਨਾਲ ਕਲੈਬ ਕਰਨੀ ਆ ਰਾਵਣ ਨੇ।
ਇੱਕ ਦਾ ਭੋਗ ਪਾਓ, ਇੱਕ ਦਾ ਜਨਮ ਦਿਨ।
ਚਲੋ ਜੀ ਇੱਧਰ ਬਣਾ ਲਵੇ, ਤਿਆਰ ਕਰ ਲਵੇ ਤਾਂ ਫਿਰ ਦੇਖਦੇ ਆ ਜੀ ਕੀ ਬਣਾਉਂਦਾ ਆ ਇਹ।
ਕੱਲ ਸਾੜੀ ਵੀ ਰਾਵਣ ਲੰਚ ਕੇ ਬਣਾਉਣਾ ਮੈਂ।
ਲਓ ਜੀ ਮੌਸਮ ਦੇਖ ਸਕਦੇ ਆ ਜੀ, ਇੱਧਰ ਨਿਆਣੇ ਲੱਗੇ ਹੋਏ ਆ ਖੇਡਣ ਗਲੀ ਦੇ ਵਿੱਚ। ਚਲੋ ਜੀ ਬਣੇ ਰਹੀਓ ਸਾਡੇ ਬਲੌਗ ਨਾਲ, ਮਿਲਦੇ ਆ ਜੀ ਤੁਹਾਨੂੰ, ਦੇਖਦੇ ਆ ਫਿਰ ਇਹ ਕੀ ਕੀ ਕਰਦੇ ਆ। ਹਾਂ ਦਿਖਾ। ਲਓ ਜੀ ਇੱਧਰ ਰਾਵਣ ਬਣਾ ਕੇ ਲੈ ਗਿਆ, ਉਹ ਪਿੱਛੇ ਨੂੰ ਇੱਧਰ ਨੂੰ ਇੱਧਰ ਨੂੰ ਕਰ ਜਰਾ। ਲਓ ਜੀ ਦੇਖ ਸਕਦੇ ਆ, ਪਤਲਾ ਰਾਵਣ ਇਹਦੇ ਵਰਗਾ ਹੀ ਆ,
ਹਰਮਨ ਨੇ ਆਪਣੇ ਵਰਗਾ ਰਾਵਣ ਬਣਾਇਆ ਇੰਸਟਾਗ੍ਰਾਮ ਤੇ।
ਖਤਰਨਾਕ ਹੈ ਨਾ।
ਬਹੁਤ ਵਧੀਆ ਬਣਾਇਆ।
ਹੁਣ ਏਦਾਂ ਕਰਦੇ ਆ, ਮਾੜੀ ਗੱਡੀ ਕਰਦੇ ਅੱਗੇ ਤੇ ਇੱਥੇ ਬਾਹਰ ਸਾਹਮਣੇ
ਹੂੰ
ਕਮਾਲ ਤਾਂ ਨਾਲ ਕਰ ਲਈ।
ਮਾਸੀ ਉਹ ਆ ਦੇਖਿਓ ਜੀ ਕਿਰਪਾਨ।
ਮਾੜਾ ਸਾਈਡ ਤੇ ਨਹੀਂ, ਮਾੜਾ ਸਾਈਡ ਤੇ ਹੋਣੀ ਹੈ, ਸਾਈਡ ਤੇ ਪਿੱਛੇ ਪਿੱਛੇ
ਹਾਂ
ਉਹ ਫੋਟੋ ਤਾਂ ਫੋਟੋ ਤਾਂ ਖਿੱਚ ਲਓ ਇਹਦੀ ਇੱਕ, ਅਸੀਂ ਵੀ ਥੰਬਨੇਲ ਤੇ ਲਾਵਾਂਗੇ।
ਬਾਹਰ ਜਾ ਕੇ ਆ ਆ ਟੋਕਰੀ ਬਰਾ ਕਰ ਉਹ ਭਰ ਆਈ।
ਮਾਸੀ ਜੀ, ਮਾਸੀ ਜੀ, ਤੁਹਾਨੂੰ ਮੈਂ ਗੱਲ ਦੱਸਦੀ ਆ, ਇਹਨੂੰ ਨਾ ਆਪਾਂ ਸਟਿੱਕਾਂ ਦਿੱਤੀਆਂ ਸੀ ਨਾ ਪਿੱਛੇ ਲਾਉਣ ਲਈ, ਉਹ ਸਟਿੱਕਾਂ ਇਹਦੀਆਂ ਮੁੱਕ ਗਈਆਂ।
ਹਾਂ ਹਾਂ,
ਇਹਨੂੰ ਪਤਾ ਕੀ ਕੀਤਾ, ਇਹਨੇ ਥੱਲੇ ਆ ਕੇ ਦਾਦੀ ਨੂੰ ਦੱਸਿਆ ਹੋਣਾ ਕਿ ਦਾਦੀ ਸਟਿੱਕਾਂ ਹੈ, ਕਿ ਦਾਦੀ ਨੇ ਕੀ ਕੀਤਾ, ਧੂਫ ਦੀਆਂ ਤੀਲਾਂ ਦੇ ਦਿੱਤੀਆਂ ਇਹਨੂੰ ਸਾਰੀਆਂ ਇਕੱਠੀਆਂ ਕਰਕੇ।
ਮੈਂ ਦੇਖ ਲਿਆ,
ਹਾਸਾ ਨਹੀਂ ਆ ਰਿਹਾ ਭਾਈ, ਜਿੰਨਾ ਤੂੰ ਪਾ ਰਹੀ ਹਾਸਾ ਆ ਰਿਹਾ ਆ ਰਿਹਾ।
ਕਰੀ ਜਾਂਦੇ ਨੂੰ ਬਕਵਾਸ ਹੀ ਮਾਰਦਾ ਰਹਿੰਦਾ।
ਬਸ ਬੈਠ ਜਾ।
ਆ ਦੇਖੋ ਜੀ ਕੀ ਕਰਦੇ ਪਏ ਆ।
ਓਏ ਚੱਲ ਤੂੰ ਵੀ, ਓਏ
ਆ ਰਾਵਣ ਬਣਾਇਆ ਤੇ ਰਾਵਣ ਤਾਂ ਮਾੜਾ ਬੜਾ ਯਾਰ ਹੈ।
ਓਏ ਚੱਲ ਤੂੰ ਵੀ ਯਾਰ, ਕਿੱਥੇ ਗਿਆ?
ਹਾਏ ਛੋਟਾ ਹੈ ਨਾ, ਵੱਡਾ ਹੋ ਗਿਆ।
ਓਏ ਮੋਰੇ ਨਹੀਂ ਖੜੇ ਹੋਣਾ ਮਾਮਾ, ਮੋਰੇ ਸਾਈਡ ਤੇ ਖੜੇ ਹੋ ਸਾਰੇ।
ਹਾਂ ਹਾਂ,
ਹਾਏ ਜੰਮਿਆ ਹੈ ਨਾ ਅੱਜ।
ਆਜੋ ਆਪ ਆਪਣੇ ਵਰਗੇ ਰਾਵਣ ਬਣਾਉਣਾ, ਸਹੀ ਗੱਲ ਆ।
ਮੈਂ ਕਿਹਾ ਆਪਣੇ ਵਰਗੇ ਰਾਵਣ ਬਣਾਉਣਾ ਸੀ ਉਹਨੇ,
ਮੈਂ ਕਿਹਾ ਰਾਵਣ ਦਾ ਬਣਾਇਆ, ਮੂੰਹ ਤੇ ਲਾ ਤੇ ਦੱਸ, ਪਰ ਮਾੜਾ ਬੜਾ ਬਣਾਇਆ,
ਵਿਚਾਰੇ ਦਾ ਸਾਰਾ ਜ਼ੋਰ ਮੂੰਹ ਤੇ ਲੱਗ।
ਪਤਲਾ ਇੰਨਾ ਕੁ ਰਾਵਣ ਦੱਸ। ਚਲ ਆਇਆ ਹੈ, ਦੇਖੀਏ ਕੀ ਕਰਦੇ ਆ ਇਹ।
ਚਲੋ ਫਿਰ ਮੈਂ ਬਾਅਦ
ਵਿੱਚ ਕੈਂਡੀ ਆ ਗਈ, ਇੱਧਰ ਕੈਂਡੀ ਚੈੱਕ ਕਰਿਓ, ਉਹ ਫੋਟੋ ਖਿੱਚਣ ਵਿੱਚ ਕੈਂਡੀ ਖੜੀ।
ਹੈ
ਕਹਿੰਦੀ ਕੈਂਡੀ ਚੈੱਕ ਕਰੋ, ਮੈਂ ਕਾਪੀ ਪੈਨਸਲ ਲੈ ਕੇ
ਲਓ ਜੀ,
ਉਹ ਸਾੜ ਦੀ ਫਿਰ।
ਆਉਂਦਾ।
ਸਾੜੋ ਸਾੜੋ ਰਾਵਣ।
ਉਹ ਲਿਆਓ ਮਾਚਿਸ ਲੈ ਕੇ ਆਓ, ਮਾਚਿਸ
ਆ ਦੇਖੋ ਜੀ ਰਾਵਣ ਇਹਨਾਂ ਨੇ ਬਣਾਇਆ,
ਕਿੱਥੇ ਆ?
ਮਾਚਿਸ ਤਾਂ ਲੈ ਕੇ ਆਓ।
ਤਗੜਾ ਬਹੁਤ ਬਣਾਇਆ ਰਾਵਣ ਵੈਸੇ।
ਜਾ ਭਰਾਵਾ।
ਇਹ ਕੋ ਖੜੇ ਵੀ ਨਹੀਂ ਹੋ ਹੁੰਦਾ ਰਾਵਣ ਕੋਲ ਓਏ। ਹਾਂ ਬਈ ਕਿੱਦਾਂ ਦੱਸੋ ਮੂੰਹ
ਐਕਸੀਡੈਂਟ ਹੋਇਆ ਸੀਗਾ ਕੱਲ।
ਕੈਂਡੀ ਕੋ ਮਾਸੀ ਕਾਈਂਡ ਦਾ ਸਵਾਲ ਦੇਖਿਓ।
ਓਏ
ਓਏ ਲਿਆਓ ਫਿਰ ਯਾਰ ਉਹ।
ਆ
ਪੱਲੂ ਕਿੱਥੇ ਹੈ ਪਲਕ?
ਰੋਇਓ ਮੰਮੀ, ਰੋਇਓ ਰੋਇਓ ਕਰਕੇ ਨਾ ਬਾਹਰ ਲਾਇਓ ਸਾਰੇ ਜਣੇ, ਮੋਰੇ ਮੋਰੇ ਨਾ ਰਹੀਓ ਕੋਈ ਇੱਧਰ ਨੂੰ ਆ ਦੇ ਉਧਰ ਚੱਲ ਜਾਓ।
ਚਲੋ ਜੀ, ਲੱਗੇ ਰਾਵਣ ਸਾੜਨ ਹੁਣ। ਹਾਂਜੀ ਪ੍ਰਿੰਸ ਭਾਜੀ, ਕਿੱਦਾਂ, ਕੀ ਹਾਲ ਚਾਲ? ਵਧੀਆ ਜੀ।
ਮੈਂ ਮੈਂ ਦੁਪੱਟਾ ਮੇਰੇ ਰੀਲਾਂ ਕੱਢ ਦੇ, ਮੈਂ ਨਹੀਂ ਪਟਾਕਿਆਂ ਦੀ ਮੁੰਡਾ।
ਤੂੰ ਰੀਲਾਂ ਕੱਢ ਲੈ ਜਿਹੜੀਆਂ ਕੱਢਦੀਆਂ ਫਿਰ।
ਆਹ ਚੱਲ ਕੱਢ ਦੇ।
ਉਹ ਯਾਰ ਤੁਸੀਂ ਜਿਹੜਾ ਇਹ ਕੰਮ ਪਹਿਲਾਂ ਕਰ ਲੈਣਾ, ਮੈਂ ਦੁਕਾਨ ਛੱਡ ਕੇ ਆਇਆ ਹੁਣ।
ਉਹ ਇਹਨੇ ਕਿਹੜੀ ਰੀਲ ਬਣਾਣੀ, ਮੈਨੂੰ ਥੋੜੀ ਪਤਾ ਹੈ ਕੀ ਕਰਨਾ ਇਹਨੇ।
ਆਹੋ
ਕੱਢ ਲੈ ਅੰਦਰ ਹੀ।
ਲੈ ਫੜਾ, ਇਹ ਰੀਲ ਬਣਾਵਾ ਪਹਿਲਾਂ।
ਚਲੋ ਬਣਾਓ। ਓਏ ਮੱਥਾ ਮੁੱਥਾ ਟੇਕ ਲਓ ਜਿਹਨੇ ਟੇਕਣਾ ਰਾਵਣ ਨੂੰ ਵੀ।
ਓਏ ਆ ਮੋਟਰਸਾਈਕਲ ਸਾਈਡ ਕਰੋ ਪ੍ਰਿੰਸ।
ਮੱਥਾ ਟੇਕ ਲਓ, ਮੱਥਾ ਟੇਕਦੇ ਹੁੰਦੇ ਰਾਵਣ ਨੂੰ।
ਪੈਸੇ,
ਓਏ ਪ੍ਰਿੰਸ,
ਚਲੋ
ਅੱਛਾ ਪੈਸੇ ਵੀ ਛੁੱਟੀ ਹੋਵੇ।
ਪ੍ਰਿੰਸ ਕਿੱਥੇ ਗਿਆ?
ਲਓ ਜੀ, ਅੱਗ ਲੱਗੇ ਆ ਲਾਉਣ ਇਹਨੂੰ ਹੁਣ।
ਭਰਾਵਾ ਮੋਟਰਸਾਈਕਲ ਸਾਈਡ ਕਰ। ਓਏ ਥੱਲੇ ਨੂੰ ਡਿੱਗੀ ਜਾਂਦਾ ਤਾਂ।
ਲਓ ਜੀ, ਕੋਈ ਨਹੀਂ, ਲਾ ਦੇ ਅੱਗ ਜਿੱਦਾਂ ਹੈਗੀ, ਦੇਖੀ ਜਾਊ।
ਉਹ ਬੱਲੀ ਤੂੰ ਤੂੰ ਉੱਧਰ ਨੂੰ ਭੱਜ ਜੀ।
ਪਹਿਲਾਂ ਪਹਿਲਾਂ ਥੱਲੇ ਲਾ ਅੱਗ, ਕਾਗਜ਼ ਨੂੰ ਲਾ ਪਹਿਲਾਂ ਕਾਗਜ਼ ਨੂੰ ਅੱਗ ਬਾਲ ਤਾਂ ਲੈ ਤਿੱਲੀ।
ਹਰ ਮੈਂ ਤੇ ਤੀਲੇ ਤੂਲੇ ਰੱਖਣੇ ਸੀਗੇ।
ਨਹੀਂ ਉਹ ਅਖਬਾਰਾਂ ਹੀ ਪਾਈਆਂ ਵਿੱਚ ਕਹਿੰਦਾ। ਹੁਣ ਉੱਪਰ ਲਾ ਦੇ।
ਉੱਪਰ ਲਾ ਦੇ।
ਲਓ ਜੀ,
ਉਹ ਕਿੱਦਾਂ ਭੱਜਦੇ ਮਾਮਾ ਜੱਟਾ ਉਹ ਡਿੱਗ ਗਿਆ। ਦੇਖਿਆ ਹੀ ਪਹਿਲਾਂ ਹੀ। ਓਏ ਤਾਂ ਬਹਿ ਗਿਆ ਉਹ ਬੱਲੀ।
ਬੜਾ ਬੜਾ ਬੜਾ। ਲਓ ਜੀ, ਰਾਵਣ ਦਾ
ਮੈਂ ਕਹਿੰਦਾ ਮੈਂ ਸਹੀ ਸੀਗਾ, ਆਪਣੇ ਵਾਲਾ ਮੈਂ ਸਹੀ ਸੀਗਾ।
ਨਹੀਂ ਨਹੀਂ ਹੈਗਾ ਸਹੀ ਸੀ, ਪਤਾ ਕੀ ਮੋਟਾ ਕੱਟ ਬਣਾਇਆ ਨਾ ਤੂੰ, ਇਸ ਕਰਕੇ ਪੂਰਾ ਸੜਿਆ ਨਹੀਂ ਵਿਚਾਰਾ ਪਟਾਕੇ।
ਪਿੱਛੇ ਹੋ ਜਾ ਤੁਸੀਂ।
ਬਸ ਹੋ ਗਿਆ ਖਤਮ।
ਬਸ ਖਤਮ।
ਹੋਰ ਇੱਕ ਤਾਂ ਲੜੀ, ਇੱਕੋ ਹੀ ਲੜੀ ਸੀਗੀ।
ਪਟਾਕੇ ਦਾ ਮੈਨੇ ਪਾਤੇ ਸੀ ਵਿੱਚ। ਓ ਯਾਰ ਹੋਰ ਵੀ ਹੋਣੇ ਆ ਇਹਦੇ ਵਿੱਚ।
ਹੁਣ ਆਇਆ ਨਾ।
ਲੱਤਾਂ ਦੇ ਮਾਰ। ਓਏ ਬਾਂਹ ਵਾਲੇ ਨਹੀਂ ਚੱਲੇ ਦੋਵੇਂ ਹਜੇ।
ਚਲਾਓ ਬਾਂਹ ਨੂੰ ਅੱਗ ਲਾ ਦਿਓ ਹੁਣ।
ਹਾਂ, ਡੰਡਾ ਜਿਹਾ ਦਿਓ।
ਚਲੋ
ਭਰਾਵਾ ਜੇ ਲੱਗ ਗਈ ਅੱਗ ਪਰੇ ਤੂੰ ਲਾ ਭਰਾਵਾ ਫੜ, ਮੈਂ ਬਣਾਉਣਾ ਵਾ ਵੀਡੀਓ।
ਉੱਤੇ ਡੰਡਾ ਜਿਹਾ ਇਕੱਠਾ ਕਰ ਦਵੇ ਨਾ ਫੇਰ। ਡੰਡਾ ਦਮਾ ਇੱਕ ਇਹਨੂੰ ਇਕੱਠਾ ਕਰ ਦੋ ਡੰਡਾ।
ਓਏ ਤੈਨੂੰ ਡਰ ਨਹੀਂ ਲੱਗਦਾ ਹੈਗਾ?
ਇਹ 'ਚ ਡਰਨ ਵਾਲੀ ਕਿਹੜੀ ਗੱਲ ਹੋਣੀ ਓਏ।
ਅਰਮਨ ਤੂੰ ਪਤਲਾ ਉਹ ਬਣਾਇਆ ਹੈ, ਮੋਟਾ ਜਿਹਾ ਬਣਾਉਣਾ ਸੀ।
ਮਜ਼ਾ ਨਹੀਂ ਆਇਆ, ਦੁਬਾਰਾ ਬਣਾ, ਦੁਬਾਰਾ ਬਣਾ।
ਚਲੋ ਜੀ, ਰਾਵਣ ਦਾ ਇੱਧਰ ਕੰਮ ਗਿਆ ਹੋ।
ਓਏ ਚੱਜ ਨਾਲ ਲਾਈ ਹੁਣ ਅੱਗੇ ਜਰਾ ਇਹਨੂੰ। ਬੱਲੀ ਬੱਲੀ ਨਹੀਂ ਡਰਦਾ ਹੈਗਾ ਓਏ।
ਇੱਧਰ ਲੱਗਣੀ ਨਹੀਂ ਅੱਗ ਹੁਣ।
ਬੱਲੀ ਤੇਰੇ ਪੈਰਾਂ ਥੱਲੇ ਬੱਲੀ।
ਲਓ ਜੀ, ਹੁਣ ਹੋ ਗਿਆ ਜੀ ਰਾਵਣ ਦਾ ਸਾਰਾ ਕੰਮ ਖਤਮ। ਚਲੋ ਜੀ, ਲਓ ਜੀ, ਆਪਾਂ ਇੱਥੇ ਹੀ ਮਨਾ ਲਿਆ ਦੁਸ਼ਹਿਰਾ। ਠੀਕ ਆ ਜੀ, ਕੱਲ ਨੂੰ ਦੇਖਣ ਦੀ ਲੋੜ ਨਹੀਂ ਜਾਣ ਦੀ ਕਿਤੇ ਵੀ ਹੁਣ। ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਤੁਹਾਨੂੰ ਫਿਰ ਹੁਣ ਬਾਅਦ ਵਿੱਚ। ਬਲ ਗਿਆ ਸਾਰਾ ਹੀ, ਬਲ ਗਿਆ, ਬਲ ਗਿਆ, ਬਲ ਗਿਆ, ਬਲ ਗਿਆ। ਹੱਡੀਆਂ ਲੈ ਜਾਓ ਘਰੇ ਇਹਦੇ, ਕਹਿੰਦੇ ਚੋਰ ਨਹੀਂ ਹੁੰਦਾ ਹੁੰਦਾ ਜੇ ਹੱਡੀਆਂ ਘਰੇ ਰੱਖੋ ਤੇ।
ਲਓ ਜੀ, ਇੱਧਰ ਟਾਈਮ ਹੋ ਗਿਆ ਜੀ ਪੌਣੇ ਨੌਂ ਤੇ ਹਾਂਜੀ, ਇੱਧਰ ਖਾ ਰਹੇ ਰੋਟੀ। ਖਾ ਲਈ? Very good. ਕਿਦਾਂ ਲੱਗੀ? ਸਵਾਦ ਸੀ ਦਾਲ? ਚਲੋ, ਤੈਨੂੰ ਬੱਲੂ ਮੋਟੀ ਕੈਸੀ ਲੱਗੀ? ਅੱਛੀ ਹੈ। ਲਓ ਜੀ, ਇਹਨਾਂ ਨਿਆਣਿਆਂ ਨੇ ਤੇ ਲਈ ਖਾ ਤੇ ਇੱਧਰ ਆਪਣੀ ਬਣਦੀ ਪਈ ਆ। ਕਿੰਨਾ ਟਾਈਮ ਲੱਗਣਾ ਜੀ?
ਬਸ ਦੋ ਰੋਟੀਆਂ ਰਹਿ ਗਈਆਂ।
ਹੋ ਗਈ?
ਹੋਰ ਹੋਰ।
ਚਲੋ ਠੀਕ ਹੈ ਜੀ, ਤੇ ਬਣੇ ਰਹੋ ਬਲੌਗ ਨਾਲ ਤੇ ਬਣੇ ਰਹੋ ਬਲੌਗ ਨਾਲ। ਕਿਉਂ ਹੁਣ ਬਲੌਗ the and ਕਰੋ। ਚਲੋ
ਚਲੋ ਹਾਂਜੀ, ਮਿਲਦੇ ਆ ਕੱਲ ਵੀ ਤੁਹਾਨੂੰ ਇੱਕ ਨਵੇਂ ਬਲੌਗ ਤੇ। ਕਰਦੇ ਆ ਅੱਜ ਦੇ ਬਲੌਗ ਦਾ ਇੱਥੇ ਐਂਡ। ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ।
ਤੇ ਮਿਲਦੇ ਆ
ਚਲੋ ਜੀ, ਮਿਲਦੇ ਆ ਕੱਲ ਫਿਰ।
ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.